ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਆਯੁਰਵੇਦ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਾਚਕ ਚੂਰਨ ਬਣਾਉਣ ਬਾਰੇ, ਜਿਹੜਾ ਪੇਟ ਦੇ ਰੋਗਾਂ ਤੇ ਵਰਤਿਆ ਜਾਂਦਾ ਵਾ, ਚਾਹੇ ਗੈਸ ਬਣਦੀ ਹੈ, ਚਾਹੇ ਬਦਹਜ਼ਮੀ ਆ, ਚਾਹੇ ਭੁੱਖ ਨਹੀਂ ਲੱਗਦੀ, ਚਾਹੇ ਖੱਟੇ ਖੱਟੇ ਡਕਾਰ ਆਉਂਦੇ ਆ, ਚਾਹੇ ਪੇਟ ਦੇ ਅੰਦਰ ਦਰਦ ਰਹਿੰਦੀ ਆ ਗੈਸ ਦੇ ਨਾਲ, ਅਫਰੇਵਾਂ ਰਹਿੰਦਾ ਪੇਟ ਨੂੰ, ਤੇ ਇਹ ਜਿਹੜਾ ਵਾ ਇਹਦੇ ਵਾਸਤੇ ਆਪਾਂ ਇੱਕ ਚੂਰਨ ਤਿਆਰ ਕਰਾਂਗੇ। ਸ਼੍ਰੀ ਮੁਨੀ ਮੇਘਰਾਜ ਜੀ ਇੱਥੇ ਇਹ ਪਾਚਕ ਚੂਰਨ ਜਿਹੜਾ ਵਾ ਉਹਦਾ ਆਪਣੇ ਮੁਖ ਦੇ ਵਿੱਚੋਂ ਕੀ ਬਾਣੀ ਬੋਲਦੇ ਆ। ਇੱਥੇ ਲਿਖਿਆ ਸੁੰਢ, ਕਾਲੀ ਮਿਰਚ, ਕਾਲਾ ਲੂਣ, ਸੱਤ ਨਿੰਬੂ, ਇਹ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਲੈਣੀਆਂ ਨੇ ਤੇ ਚਿੱਟਾ ਜੀਰਾ ਜਿਹੜਾ ਵਾ ਉਹ ਸੌ ਗ੍ਰਾਮ ਲੈਣਾ। ਚਿੱਟੇ ਜੀਰੇ ਨੂੰ ਤਵੇ ਤੇ ਭੁੰਨ ਲਓ ਪਹਿਲਾਂ, ਬਰਾਊਨ ਕਰਨਾ, ਸਾੜਨਾ ਨਹੀਂ। ਪਾਕਿਸਤਾਨੀ ਲੂਣ ਡੇਢ ਸੌ ਗ੍ਰਾਮ, ਪੂਦਨੇ ਦਾ ਸੱਤ ਤਿੰਨ ਗ੍ਰਾਮ, ਤੇ ਇਹਨਾਂ ਫਿਰ ਸਾਰੀਆਂ ਚੀਜ਼ਾਂ ਨੂੰ ਕੁੱਟ ਲਓ। ਮਿਕਸੀ 'ਚ ਨਹੀਂ ਪੀਸਣੀਆਂ, ਕੁੱਟਣਾ ਵਾ। ਕੁੰਡੇ 'ਚ ਕੁੱਟ ਲਓ, ਚਾਹੇ ਲੋਹੇ ਦੇ ਚੱਠੂ 'ਚ ਕੁੱਟ ਲਓ, ਕੁੱਟਣਾ ਵਾ। ਕੁੱਟ ਕੇ ਕੱਪੜ ਛਾਣ ਕਰਨਾ, ਕੱਪੜ ਛਾਣ ਕਰਕੇ ਤੇ ਫਿਰ ਦੁਬਾਰਾ ਰਹਿੰਦਾ ਜਿਹੜਾ ਉਹਨੂੰ ਵੀ ਕੁੱਟਣਾ। ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਕੁੱਟ ਕੇ ਕੱਪੜ ਛਾਣ ਕਰ ਲਓ। ਫਿਰ ਜਿਹੜਾ ਸੱਤ ਆ, ਪੂਦਨੇ ਦਾ ਸੱਤ ਤੇ ਨਿੰਬੂ ਦਾ ਸੱਤ, ਉਹ ਨਹੀਂ ਪਾਉਣਾ, ਬਾਕੀ ਸਾਰੀਆਂ ਚੀਜ਼ਾਂ ਨੂੰ ਕੁੱਟਣਾ, ਉਹ ਬਾਅਦ ਕੁੱਟ ਕੇ ਪਾਉਣਾ। ਜਦੋਂ ਸਾਰਾ ਕੁਝ ਕੁੱਟਿਆ ਗਿਆ ਦਵਾਈਆਂ ਤੇ ਜਿਹੜੇ ਸੱਤ ਆ ਉਹ ਬਾਅਦ ਮੇਲ ਕੇ ਫਿਰ ਦਵਾਈ ਵਿੱਚ ਪਾ ਕੇ ਖਰਲ ਕੇ ਸਾਂਭ ਕੇ ਰੱਖ ਲਓ। ਦਵਾਈ ਨੂੰ ਖਰਲ ਕੇ ਫਿਰ ਉਹਨੂੰ ਕੱਚ ਦੀ ਸ਼ੀਸ਼ੀ 'ਚ ਪਾ ਕੇ ਸਾਂਭ ਕੇ ਰੱਖ ਲਓ। ਦੋ ਰੱਤੀ, ਦੋ ਰੱਤੀ ਤੋਂ ਵੱਧ ਨਹੀਂ ਚੂਰਨ ਦੇਣਾ, ਤੇ ਦੋ ਰੱਤੀ ਤੋਂ ਚੱਲ ਕੇ ਚਾਰ ਰੱਤੀ, ਵੈਸੇ ਅੱਠ ਰੱਤੀ ਵੀ ਦੇ ਸਕਦੇ ਕਿਸੇ ਨੂੰ ਜ਼ਿਆਦਾ ਫਰੇਵਾ ਹੋ ਗਿਆ ਕਿਸੇ ਬੰਦੇ ਨੂੰ, ਤੇ ਵੈਸੇ ਦੋ ਰੱਤੀ ਜਾਂ ਚਾਰ ਰੱਤੀ ਤੋਂ ਵੱਧ ਇਹ ਗਰਮ ਜਲ ਨਾਲ, ਗਰਮ ਜਲ ਕਹਿੰਦੇ ਗਰਮ ਪਾਣੀ ਨੂੰ, ਇੱਕ ਗਰਮ ਜਲ ਦੇਸੀ ਚਾਹ ਵਾਲਾ ਹੁੰਦਾ, ਇੱਕ ਗਰਮ ਜਲ ਗਰਮ ਪਾਣੀ ਨੂੰ ਕਹਿੰਦੇ। ਗਰਮ ਪਾਣੀ ਨਾਲ ਇਹ ਚੂਰਨ ਦੇਣਾ ਜਾਂ ਚਾਹ ਨਾਲ ਵੀ ਦੇ ਸਕਦੇ ਹਾਂ। ਤੀਸਰੇ ਦਾ ਤਰੀਕਾ ਵਾ ਜ਼ਬਾਨ ਤੇ ਰੱਖ ਕੇ ਚੂਸੋ, ਆਪਣੇ ਥੁੱਕ ਨਾਲ, ਲਾਰ ਨਾਲ ਅੰਦਰ ਲੰਘਾਓ, ਤੇ ਤੁਸੀਂ ਦੇਖਦੇ ਵੇਖਦੇ ਡਕਾਰ ਆਉਣਗੇ ਤੇ ਜਾਂ ਭੱਦ ਆਉਣਗੇ ਤੇ ਗੈਸ ਜਿਹੜੀ ਉਹ ਅਫਰੇਵਾਂ ਜਿਹੜਾ ਉਤਰ ਜੂਗਾ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਨੂੰ ਭੁੱਖ ਵੀ ਲੱਗਣ ਲੱਗ ਪਊਗੀ। ਜੇ ਬਦਹਜ਼ਮੀ ਹੁੰਦੀ ਹੈ ਤਾਂ ਵੀ ਠੀਕ ਹੋ ਜੂਗੀ, ਪੇਟ ਦੇ ਅੰਦਰ ਦਰਦ ਹੈ ਉਹ ਵੀ ਠੀਕ ਹੋ ਜੂਗੀ। ਬਹੁਤ ਵਧੀਆ ਨੁਸਖਾ ਵਾ। ਪੇਟ ਰੋਗਾਂ ਹਰ ਪ੍ਰਕਾਰ ਤੇ ਵਰਤੋਂ, ਪੇਟ ਦੇ ਜਿੰਨੇ ਵੀ ਰੋਗ ਆ ਉਹਨਾਂ ਤੇ ਤੁਸੀਂ ਵਰਤ ਸਕਦੇ ਹੋ। ਇਹ ਸ਼੍ਰੀ ਮੁਨੀ ਮੇਘਰਾਜ ਜੀ ਆਪਾਂ ਨੂੰ ਪਾਚਕ ਚੂਰਨ ਬਣਾਉਣ ਦਾ ਤਰੀਕਾ ਦੱਸਦੇ ਨੇ। ਤਾਂ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਨੂੰ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।